ਬੇਹੱਦ ਸ਼ਾਨਦਾਰ ਕੰਟੈਂਟ ਨਾਲ O T T platform ਤੇ ਕੇਬਲ ਵਨ ਨੈਟਵਰਕ ਲੋਕਾਂ ਦੇ ਰੂਬਰੂ ਹੋ ਰਿਹਾ ਹੈ। ਗੁਰਮੁਖ ਫਿਲਮ ਕੇਬਲ ਵਨ ਤੇ ਜਲਦੀ ਹੀ ਰਿਲੀਜ਼ ਹੋਣ ਜਾ ਰਹੀ ਹੈ। ਇਸ ਸੰਬੰਧੀ ਗੱਲ ਕਰਨ ਲਈ ਫਿਲਮ ਦੇ ਲੀਡ ACTOR KULJINDER SIDHU ਸਾਡੇ ਨਾਲ the unmute studios ਆਏ ਨੇ। ਇੱਕ ਕੁੜੀ ਜੋ ਜਿਸਮਾਨੀ ਵਧੀਕੀ ਦਾ ਸ਼ਿਕਾਰ ਹੋਈ, ਉਸ ਦੇ ਸੰਘਰਸ਼ ਦੁਆਲੇ ਇਹ ਫਿਲਮ ਘੁੰਮਦੀ ਹੈ। ਫਿਲਮ ਦੇ ਰਾਈਟਰ ਤੇ ਡਾਇਰੈਕਟਰ ਪਾਲੀ ਭੁਪਿੰਦਰ ਨੇ। ਕੁਲਜਿੰਦਰ ਸਿੱਧੂ ਨਾਲ ਸਾਰਾ ਗੁਰਪਾਲ ਸਕਰੀਨ ਤੇ ਨਜ਼ਰ ਆਉਣਗੇ। ਖੈਰ, ਦੋ ਹਜ਼ਾਰ ਉੱਨੀ ਤੋਂ ਬਣੀ ਇਹ ਫਿਲਮ ਹੁਣ ਫਾਈਨਲੀ ਦਰਸ਼ਕਾਂ ਦੇ ਸਾਹਮਣੇ ਆਉਣ ਜਾ ਰਹੀ ਹੈ। ਆਓ ਬਾਕੀ ਦੀ ਗੱਲਬਾਤ ਕੁਲਜਿੰਦਰ ਸਿੱਧੂ ਨਾਲ ਇਸ ਫਿਲਮ ਮੁਤਾਲਿਕ ਕਰਦੇ ਹਾਂ। ਕੁਲਵਿੰਦਰ ਸਿੱਧੂ ਜੀ, the unmute studios 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
Thank you very much.
ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਬਾਦ, ਗੁਰਮੁਖ ਫਿਲਮ ਜਿਹੜੀ ਹੈ ਉਹ ਫਾਈਨਲੀ ਇੰਨੇ ਲੰਬੇ ਵਕਫੇ ਤੋਂ ਬਾਅਦ ਪਰਦੇ ਤੇ ਆ ਰਹੀ ਹੈ।
ਹਾਂਜੀ।
ਕਿਤੇ ਕਿਤੇ ਨਾ ਮਨ ਦੇ ਵਿੱਚ ਸਵਾਲ ਹੁੰਦੇ ਆ ਵੀ ਇਹ ਫਿਲਮ ਜਿਹੜੀ ਹੈ ਵੀ ਇੰਨੀ ਲੇਟ ਕਿਉਂ ਹੋ ਗਈ? ਐਜ਼ ਅ ਐਕਟਰ ਜਦੋਂ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋ ਤੇ ਮਨ 'ਚ ਕੀ ਚੱਲਦਾ ਹੈ?
ਮੇਰੇ ਮਨ 'ਚ ਤਾਂ ਇਹੀ ਚੱਲ ਰਿਹਾ ਸੀ, ਸਹਿਜ ਪੱਕੇ ਸੋ ਮੀਠਾ ਹੋਏ।
ਹੂੰ
ਮੈਂ ਬੜੀ ਪੇਸ਼ੈਂਸ ਵਾਲਾ ਬੰਦਾ ਜੀ, ਸੋ ਮੈਂ ਇਹ ਬਲੀਵ ਕਰਦਾ ਕਿ ਜਿਹੜੀ ਚੀਜ਼ ਨੇ ਜਿੰਨਾ ਟਾਈਮ ਲੈਣਾ, ਜਿਹਦੀ ਜਿੱਦਾਂ ਡੈਸਟਨੀ ਬਣੀ ਆ, ਉਹ ਚੀਜ਼ ਉਸ ਮੌਕੇ ਤੇ
ਹਰੇਕ ਚੀਜ਼ ਦੀ ਇੱਕ ਜਰਨੀ ਹੁੰਦੀ ਹੈ ਨਾ, ਤੇ ਉਹ ਜਰਨੀ ਚੋਂ ਗੁਜ਼ਰ ਕੇ ਜਦੋਂ ਹੁਣ ਇਹ ਆਈ ਹੈ। ਅੱਛਾ, ਦੂਜੀ ਵੱਡੀ ਗੱਲ ਇਹ ਹੈ ਨਾ ਵੀ ਫਿਲਮ ਦਾ ਜਿਹੜਾ ਕਨਸੈਪਟ ਸੀ, ਕੁਝ ਫਿਲਮਾਂ ਇਦਾਂ ਦੀਆਂ ਹੁੰਦੀਆਂ ਵੀ ਉਹ ਪੁਰਾਣੀਆਂ ਹੋ ਜਾਂਦੀਆਂ ਜਾਂ ਫੈਸ਼ਨ ਦੀ ਤਰ੍ਹਾਂ ਪੁਰਾਣੀਆਂ ਹੋ ਜਾਂਦੀਆਂ, ਇਹਦਾ ਕਨਸੈਪਟ ਬੜਾ ਕਮਾਲ ਦਾ ਵੀ ਇਹ ਪੁਰਾਣਾ ਹੋਣ ਵਾਲਾ ਕਨਸੈਪਟ ਨਹੀਂ ਹੈ, ਰਾਈਟ?
ਹਾਂ, ਇਹ ਬੜੀ ਪਤੇ ਦੀ ਗੱਲ ਕੀਤੀ ਹੈ ਤੁਸੀਂ ਗੁਰਨੀਤ, ਕਿ ਵਾਕਈ ਇਹ ਫਿਲਮ ਇਦਾਂ ਦੀ ਹੈ ਕਿ ਇਹਦਾ ਕਨਸੈਪਟ ਫੋਰ ਐਵਰ ਗ੍ਰੀਨ ਹੈ। ਇਹ ਜਦੋਂ ਵੀ ਆਊਗੀ ਜਾਂ ਹੁਣ ਆ ਰਹੀ ਹੈ ਤੇ ਇਹ ਬਿਲਕੁਲ ਐਜ਼ ਫਰੈਸ਼ ਐਜ਼, ਮਤਲਬ ਅੱਜ ਜ਼ਿਆਦਾ ਰੈਲੇਵੈਂਟ ਹੋ ਗਈ ਆ। ਮਤਲਬ ਕਈ ਫਿਲਮਾਂ ਜਿਵੇਂ ਮੈਂ ਗੱਲ ਕੀਤੀ ਨਾ ਆਪਣੇ ਆਪ, ਇਹ ਅੱਜ ਦੇ ਸਮੇਂ 'ਚ ਜ਼ਿਆਦਾ ਰੈਲੇਵੈਂਟ ਹੋ।
ਹੂੰ ਜਦੋਂ ਇਹ ਫਿਲਮ ਤੁਹਾਨੂੰ ਆਫਰ ਹੋਈ ਸੀ ਤੇ ਉਦੋਂ ਤੁਸੀਂ ਇਹਨੂੰ ਸਬਜੈਕਟ ਕਰਕੇ ਹੀ ਮੈਨੂੰ ਲੱਗਦਾ ਵੀ ਚੁਣਿਆ ਹੋਏਗਾ, ਕਿਉਂਕਿ ਇੱਕ ਸੋਸ਼ਲ ਇਸ਼ੂ ਤੇ ਬਣੀ ਹੋਈ ਫਿਲਮ ਹੈ, ਤੇ ਕਿਤੇ ਕਿਤੇ ਦਿਮਾਗ 'ਚ ਇਹ ਵੀ ਆਉਂਦਾ ਨਾ ਵੀ ਜਦੋਂ ਆਪਾਂ ਫਿਲਮ ਦੇ ਵਿੱਚ ਕੰਮ ਕਰਨਾ ਹੁੰਦਾ ਤੇ ਡਾਇਰੈਕਟਰ ਵੀ ਪ੍ਰੋਡਿਊਸਰ ਵੀ ਸੋਚਦੇ ਆ ਵੀ ਫਿਲਮ ਨੂੰ ਆਪਾਂ ਲੈ ਕੇ ਕਿੱਥੋਂ ਜਾਣਾ ਹੈ ਨਾ, ਵੀ ਉਹਦੀ ਇਨਕਮਿੰਗ ਆਪਾਂ ਨੂੰ ਕਿੱਥੋਂ ਹੋਊਗੀ, ਤਾਂ ਇੰਡਸਟਰੀ ਵਿੱਚ ਇਹ ਸੋਚਿਆ ਜਾਂਦਾ ਵੀ ਨੈਸ਼ਨਲ ਅਵਾਰਡ ਲਈ ਫਿਲਮ ਨੂੰ ਭੇਜਣਾ ਤਾਂ ਸੋਸ਼ਲ ਇਸ਼ੂ ਜਿਹੜਾ ਹੋਣਾ ਉਹ ਲਾਜ਼ਮੀ ਹੈ। ਸੋ ਤੁਹਾਡੇ ਦਿਮਾਗ ਵਿੱਚ ਵੀ ਕੁਝ ਐਵੇਂ ਦਾ ਆਇਆ?
ਨਹੀਂ, ਨੈਸ਼ਨਲ ਅਵਾਰਡ ਲਈ ਨਹੀਂ ਸੀ ਸੋਚਿਆ। ਈਵਨ ਜਿਹੜੀ ਮੇਰੇ ਫਿਲਮ ਬਾਗੀ ਦੀ ਧੀ ਨੂੰ ਨੈਸ਼ਨਲ ਅਵਾਰਡ ਮਿਲਿਆ, ਅਸੀਂ ਉਦੋਂ ਵੀ ਇਹ ਨਹੀਂ ਸੋਚ ਕੇ ਫਿਲਮ ਬਣਾਈ ਸੀ ਕਿ ਅਸੀਂ ਨੈਸ਼ਨਲ ਅਵਾਰਡ ਲਈ ਪਿਚ ਕਰਨਾ।
ਫਿਲਮ ਇੱਕ ਬਣਾਈ ਜਾਂਦੀ ਆ ਇੱਕ ਵਿਜ਼ਨ ਤੇ, ਇੱਕ ਡਾਇਰੈਕਟਰ ਦਾ ਵਿਜ਼ਨ ਹੁੰਦਾ ਹੈ। ਸੋ ਉਹ ਉਹਨਾਂ ਦਾ ਵਿਜ਼ਨ ਸੀਗਾ ਮੁਕੇਸ਼ ਗੌਤਮ ਜੀ ਦਾ ਬਾਗੀ ਦੀ ਧੀ, ਈਵਨ ਪਾਲੀ ਜੀ ਉਹਦੇ ਵੀ ਰਾਈਟਰ ਸੀਗੇ।
ਹੂੰ ਹੂੰ
ਸੋ ਇਹ ਕੰਪਲੀਟਲੀ ਪਾਲੀ ਜੀ ਦਾ ਵਿਜ਼ਨ ਸੀਗਾ। ਬਹੁਤ ਪਹਿਲਾਂ ਉਹਨਾਂ ਨੇ ਮੈਨੂੰ ਇਹ ਕਹਾਣੀ ਸੁਣਾਈ ਸੀਗੀ ਤੇ ਮੈਨੂੰ ਅੱਛੀ ਲੱਗੀ ਸੀ। ਮੈਂ ਕਿਹਾ ਕੋਈ ਗੱਲ ਨਹੀਂ, ਜਦੋਂ ਵੀ ਤੁਹਾਡੇ ਕੋਲ ਪ੍ਰੋਡਿਊਸਰ ਔਨ ਬੋਰਡ ਹੋਊਗਾ ਆਪਾਂ ਇਹ ਫਿਲਮ ਤੇ ਕੰਮ ਕਰਾਂਗੇ।
ਜੀ।
ਫਿਰ ਇਹਦੇ ਤੇ ਪ੍ਰੋਡਿਊਸਰ ਔਨ ਬੋਰਡ ਹੋਏ ਵੀ, ਪਾਲੀ ਜੀ ਲੈ ਕੇ ਆਏ ਉਹਨਾਂ ਨੂੰ।
ਹੂੰ
ਸਮਹਾਉ ਮੇਰੇ ਨਾਲ ਵਰਕਆਊਟ ਨਹੀਂ ਹੋਇਆ।
ਹੂੰ
ਫਿਲਮ ਇਹ ਲੈ ਕੇ ਦੀਪ ਸਿੱਧੂ ਹੋਣਾ ਕੋਲੋਂ ਚਲੇ ਗਏ, ਮਰਹੂਮ ਦੀਪ ਸਿੱਧੂ ਜਿਹੜੇ ਐਕਟਰ ਸੀ, ਤੇ ਉਹਨਾਂ ਨਾਲ ਵੀ ਪਾਲੀ ਜੀ ਦਾ ਜਾਂ ਸਮਹਾਉ ਵਰਕਆਊਟ ਇਹਨਾਂ ਦਾ ਆਪਸ ਵਿੱਚ ਫੇਰ ਨਹੀਂ ਹੋਇਆ।
ਜੀ। ਹੂੰ
ਚਾਰ ਪੰਜ ਮਹੀਨੇ ਬਾਅਦ ਫਿਲਮ ਫੇਰ ਮੇਰੇ ਕੋਲ ਆਈ। ਪਾਲੀ ਜੀ ਨੇ ਮੈਨੂੰ ਕਾਲ ਕੀਤਾ, ਮੈਂ ਬੰਬੇ ਸੀਗਾ, ਕਿ ਕੁਲਜਿੰਦਰ ਜੀ ਤੁਸੀਂ <laughs> ਅਵੇਲੇਬਲ ਹੋ, ਉਹ ਫਿਲਮ ਅਸੀਂ ਸ਼ੁਰੂ ਕਰਨ ਲੱਗੇ ਹਾਂ। ਫਿਰ ਮੈਂ ਪੁੱਛਿਆ ਸਟੋਰੀ ਕਿ ਕੀ ਹੋਇਆ, ਕਹਿੰਦੇ ਨਹੀਂ ਸਮਹਾਉ ਵਰਕਆਊਟ ਨਹੀਂ ਹੋਇਆ, ਤੁਸੀਂ ਦੱਸੋ ਤੁਹਾਡੀ ਅਵੇਲੇਬਿਲਟੀ।
ਹੂੰ ਹੂੰ
ਮੈਂ ਕਿਹਾ ਠੀਕ ਹੈ, I can do it. ਤੇ ਫਿਰ ਉਸ ਤੋਂ ਬਾਅਦ ਇਹ ਚੀਜ਼ਾਂ ਵੇਰੀਆਂ ਸੀਗੀਆਂ ਤੇ ਮੂਵ ਹੋਈਆਂ ਤੇ ਫਿਲਮ ਬਣਨੀ ਸ਼ੁਰੂ ਹੋ ਗਈ।
ਜੀ। ਸਾਰਾ ਗੁਰਪਾਲ ਨਾਲ ਕੰਮ ਕਰਨ ਦਾ ਐਕਸਪੀਰੀਅੰਸ ਕਿਵੇਂ ਸੀ? ਕਿਉਂਕਿ ਪਹਿਲੀ ਫਿਲਮ ਦੇ ਵਿੱਚ ਇੱਦਾਂ ਕੰਮ ਕਰਨਾ ਤੇ ਆਪਣੇ ਆਪ 'ਚ ਤੁਹਾਨੂੰ ਵੱਡੀ ਗੱਲ ਲੱਗੀ ਜਾਂ how was the experience overall?
ਮੇਰੇ ਨਾਲ ਪਾਲੀ ਜੀ ਡਿਸਕਸ ਕਰ ਰਹੇ ਸੀਗੇ ਆਪਸ਼ਨਸ ਕਿਹੜੀਆਂ ਨੇ, ਆਪਾਂ ਹੀਰੋਇਨ ਕਿਹਨੂੰ ਕਿਹਨੂੰ ਲੈ ਸਕਦੇ ਹਾਂ, ਤੇ ਇੱਦਾਂ ਗੱਲ ਚੱਲਦੀ ਰਹੀ ਕਈ ਦਿਨ। ਤੇ ਮੈਂ ਕਿਹਾ ਚਲੋ ਠੀਕ ਹੈ, ਮੈਂ ਜੋ ਮੇਰੀਆਂ ਸੁਜੈਸ਼ਨ ਸੀ ਮੈਂ ਦੇ ਰਿਹਾ ਸੀਗਾ। ਫਿਰ ਫਾਈਨਲੀ ਮੈਂ ਜਦੋਂ ਚੰਡੀਗੜ੍ਹ ਆਇਆ for press conference, that day I came to know ਕਿ they have shortlisted Sara for this film.
ਹੂੰ
ਤੇ ਚੰਗਾ ਲੱਗਾ ਉਹਦੇ ਨਾਲ ਕੰਮ ਕਰਕੇ ਵੀ ਬਹੁਤ ਵਧੀਆ ਲੱਗਾ। ਬੜੀ ਚੰਗੀ ਕੁੜੀ ਆ, ਮਤਲਬ ਖੱਪ ਖੁੱਪ ਪਾਉਣ ਵਾਲੀ ਆ, ਫਨ ਲਵਿੰਗ ਹੈ, ਤੇ ਮੈਂ ਟੋਟਲੀ ਆਪੋਜ਼ਿਟ ਹੈ, ਕਾਮ ਸ਼ਾਂਤ ਰਹਿਣ ਵਾਲਾ।
ਹਾਂ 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 ਹੂੰ
ਤੇ ਪਰ ਸਾਡੀ ਵਧੀਆ ਕਲਿਕਿੰਗ ਹੋ ਗਈ। ਹੁਣ ਤਾਂ now she is became a family friend ਤੇ she became a family now.
ਵੈਸੇ ਵੀ ਜਦੋਂ ਇੰਟਰਵਿਊ ਮੁਤਾਲਿਕ ਦੇ ਕੁਐਸਚਨ ਆਨਸਰਸ ਹੁੰਦੇ ਆ ਤੇ ਸਭ ਤੋਂ ਵੱਡੀ ਸਭ ਤੋਂ ਪਹਿਲਾਂ ਮਤਲਬ ਇਹੀ ਸਵਾਲ ਆਉਂਦਾ ਨਾ ਵੀ ਫਿਲਮ ਦੀ ਸੈੱਟ ਤੇ ਕੀ ਕੀ ਘਟਨਾਵਾਂ ਵਾਪਰੀਆਂ, ਹਨਾ। ਪਰ ਉਸ ਤੋਂ ਇਲਾਵਾ ਮੈਂ ਚਾਹੁੰਦੀ ਹਾਂ ਵੀ ਕੋਈ ਇਸ ਤਰ੍ਹਾਂ ਦੀ ਯਾਦ ਆਪਾਂ ਸਾਂਝਾ ਕਰੀਏ ਜਿਹੜੀ ਸੁਣਨ ਵਾਲਿਆਂ ਨੂੰ ਵਾਕਈ ਲੱਗੇ ਵੀ ਇਹ ਕਮਾਲ ਹੈ।
ਆ ਫਿਲਮ ਦੇਖੋ ਐਜ਼ ਸੱਚ ਮੈਨੂੰ ਦੇਖੋ ਗੁਰਨੀਤ ਇਸ ਵੇਲੇ ਇਮੀਡੀਏਟਲੀ ਤਾਂ ਕੋਈ ਗੱਲ ਯਾਦ ਨਾ ਆ ਨਹੀਂ ਰਹੀ, ਚੱਲਦੇ ਚੱਲਦੇ ਕੋਈ ਗੱਲ ਚੇਤੇ ਆਊਗੀ ਤਾਂ ਜ਼ਰੂਰ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਪਰ ਓਵਰਆਲ ਫਿਲਮ ਜਿਹੜੀ ਆ ਨਾ ਬੜੇ ਸਮੂਥ ਤੇ ਬੜੇ ਪੋਜ਼ਿਟਿਵ ਤੇ ਬੜੇ ਵਧੀਆ ਐਨਵਾਇਰਮੈਂਟ ਦੇ ਵਿੱਚ ਓਵਰਆਲ ਫਿਲਮ ਸ਼ੂਟ ਹੋਈ। ਸਾਰੇ ਬੜੇ ਪੋਜ਼ਿਟਿਵ ਸੀਗੇ। ਤੇ ਮੇਰਾ ਜੋ ਸਾਰਾ ਨਾਲ ਐਕਸਪੀਰੀਅੰਸ ਸੀ ਉਹ ਇਹ ਸੀ, ਜਿਵੇਂ ਹੁਣ ਮੈਂ ਦੱਸਿਆ ਕਿ ਸਾਡੀ ਵੈਨਿਟੀ ਵੈਨ ਇੱਕ ਹੀ ਹੁੰਦੀ ਸੀਗੀ, ਇੱਕ ਮੇਰੇ ਕੋਲ ਕੈਬਿਨ ਸੀ, ਇੱਕ ਉਹਦੇ ਕੋਲ ਕੈਬਿਨ ਸੀ। ਤੇ ਮੈਂ ਨਾਰਮਲੀ ਪਹਿਲਾਂ ਪਹੁੰਚਦਾ ਸੀਗਾ ਤੇ ਚਲੋ ਜੋ ਵੀ ਸ਼ੂਟ ਤੋਂ ਦੇ ਹਿਸਾਬ ਨਾਲ ਤਿਆਰੀ ਕਰਨੀ। ਮੇਰਾ ਇੱਕ ਸਵੇਰ ਦਾ ਇੱਕ ਰੂਟੀਨ ਹੁੰਦਾ, ਮੈਂ ਸਵੇਰੇ ਉੱਠ ਕੇ ਕੀਰਤਨ ਲਾ ਲੈਂਦਾ, ਵੈਨਿਟੀ 'ਚ ਪਹੁੰਚ ਕੇ ਮੈਂ ਉਸ ਮੂਡ ਦੇ ਨਾਲ ਸ਼ੁਰੂਆਤ ਕਰਦਾ, ਬੜੇ ਸਲੋ ਕਲਾਸੀਕਲ ਮਿਊਜ਼ਿਕ ਦੇ ਨਾਲ, ਵਿੱਚ ਕਾਫੀ ਪੀ ਲਈ ਥੋੜ੍ਹੀ ਜਿਹੀ, ਥੋੜ੍ਹਾ ਜਿਹਾ ਹੌਲੀ ਹੌਲੀ ਮੈਂ ਚਾਰਜ ਅਪ ਹੁੰਦਾ। ਸਾਰਾ ਆਉਂਦੀ ਸੀ ਉਹ ਮਿਊਜ਼ਿਕ ਲਾਊਡ ਲਾ ਕੇ ਦਿਮਚਕ ਡਿਮਚਕ ਡਿਮਚਕ ਸ਼ੁਰੂ ਹੋ ਜਾਂਦਾ ਸੀਗਾ ਤੇ ਚਲੋ ਮੈਨੂੰ ਪਤਾ ਲੱਗ ਜਾਂਦਾ ਵੀ ਹਾਂ ਸਾਰਾ ਆ ਗਈ।
ਜੀ। ਹੂੰ
ਫਿਰ ਸਾਰਾ ਦਿਨ ਉਹਨੇ ਵੈਨਿਟੀ 'ਚ ਕੋਈ ਨਾ ਕੋਈ ਰੀਲ ਬਣਾਉਣਾ ਜਾਂ ਕੋਈ ਨਾ ਕੋਈ ਖੱਪ ਪਾ ਛੱਡਦੇ ਸੀ। ਜਿਹੜੀ ਬੱਚੀ ਛੋਟੀ ਸੀ ਅਨਮੋਲ, ਉਹ ਤੇ ਸਾਰਾ ਨੇ ਬਹੁਤ ਸਾਰੀਆਂ ਰੀਲਾਂ ਵੀ ਬਣਾਈਆਂ ਉਸ ਫਿਲਮ ਦੀ ਸ਼ੂਟਿੰਗ ਦੌਰਾਨ। ਫਿਰ ਬੜਾ ਦੋ ਚਾਰ ਦਿਨ 'ਚ ਸਾਡਾ ਬੜਾ ਵਧੀਆ ਇੱਕ ਦੂਸਰੇ ਦੇ ਨਾਲ ਅੱਛਾ ਕੰਫਰਟ ਲੈਵਲ ਬਣ ਗਿਆ। ਫਿਰ ਇੱਕ ਦੂਜੇ ਦੇ ਰੰਗ ਵਿੱਚ ਰੰਗ ਗਏ।
ਹੂੰ ਮਜ਼ੇਦਾਰ। ਜਦੋਂ ਨਾ ਜਿਵੇਂ ਹੁਣ ਤੁਸੀਂ ਗੱਲ ਕੀਤੀ ਨਾ ਵੀ ਸਹਿਜ ਪੱਕੇ ਸੋ ਮਿੱਠਾ ਹੋਵੇ, ਹੈ ਨਾ, ਤਾਂ ਜਦੋਂ ਜੇ ਦੋ ਹਜ਼ਾਰ ਉੱਨੀ ਦੀ ਗੱਲ ਕਰੀਏ, ਹੁਣ ਪੰਜ ਸਾਲ ਹੋ ਗਏ, ਤਾਂ ਕਿੰਨਾ ਕੁਝ ਬਦਲ ਗਿਆ, ਬੰਦੇ ਬਦਲ ਗਏ, ਚੀਜ਼ਾਂ ਬਦਲ ਗਈਆਂ, ਟ੍ਰੈਂਡ ਬਦਲ ਗਿਆ। ਕਿਤੇ ਵੱਡੇ ਪਰਦੇ ਤੇ ਫਿਲਮ ਜਾਣੀ ਸੀ, ਕਿਤੇ ਹੁਣ O T T ਤੇ ਆ ਰਹੀ ਹੈ। ਹੁਣ O T T ਤੇ ਆਉਣਾ ਮਤਲਬ ਫਿਲਮ ਦੀ ਕਾਮਯਾਬੀ ਅਲਟੀਮੇਟਲੀ ਮੰਨੀ ਜਾਂਦੀ ਹੈ, ਜਾਂ ਵੱਡੇ ਪਰਦੇ ਤੇ ਰਿਲੀਜ਼ ਕਰਕੇ ਵੀ ਫਿਲਮਾਂ ਜਿਹੜੀਆਂ O T T ਤੇ ਆ ਰਹੀਆਂ ਨੇ। ਇੱਕ ਮੈਂ ਸਿਨੇਮਾ ਦੇ ਬਹੁਤ ਵੱਡੇ ਜਾਣਕਾਰ ਨੂੰ ਸੁਣ ਰਹੀ ਸੀ, ਤਾਂ ਉਹਨਾਂ ਮੁਤਾਲਿਕ ਕਹਿੰਦੇ ਵੀ ਸਿਨੇਮਾ ਜਿਹੜਾ ਹੈ ਹੁਣ ਬਹੁਤ ਜਲਦੀ ਬਸ ਸਿਰਫ ਤੇ ਸਿਰਫ ਸਾਡੀਆਂ ਮੋਬਾਈਲ ਸਕਰੀਨਸ ਤੱਕ ਹੀ ਸੀਮਿਤ ਰਹਿ ਜਾਏਗਾ, ਹੈ ਨਾ?
ਹਾਂ, ਇਹ ਗੱਲ ਬਿਲਕੁਲ ਠੀਕ ਹੈ। ਦੇਖੋ, ਹਰ ਫਿਲਮ ਦਾ ਨਾ ਇਹ ਇੱਦਾਂ ਹੁੰਦਾ ਹੈ ਕਿ ਅਸੀਂ ਡੈਫੀਨੇਟਲੀ ਇਹ ਫਿਲਮ ਸਿਨੇਮਾ ਲਈ ਬਣਾਈ ਸੀਗੀ, ਸਾਡੀ ਥੋਟ, ਸਾਡੇ ਡ੍ਰੀਮ, ਸਾਰਾ ਕੁਛ ਇਹ ਸੀਗਾ ਅਸੀਂ ਵੱਡੀ ਸਕਰੀਨ ਦੇ ਉੱਤੇ ਫਿਲਮ ਦੇਖਾਂਗੇ। ਹੁਣ ਵੀ ਖੈਰ ਸਾਗਾ ਜਾਂ ਕੇਬਲ ਵਨ ਗਰੁੱਪ ਵੱਲੋਂ ਇਹਦੀਆਂ ਕੁਛ ਸਕਰੀਨਿੰਗਸ ਕੀਤੀਆਂ ਜਾ ਰਹੀਆਂ for prominent personality, for media, for ਮਤਲਬ ਵੇਰੀਅਸ ਲੀਡਰਸ ਐਂਡ ਆਲ, ਤੇ ਉਹਦੇ ਵਿੱਚ ਸਿਨੇਮਾ ਦੇ ਵਿੱਚ ਵੀ ਫਿਲਮ ਦੇਖਣ ਨੂੰ ਮਿਲੂਗੀ, ਬਟ ਬਹੁਤ ਲਿਮਟਿਡ ਆਡੀਅੰਸ ਨੂੰ ਮਿਲੂਗੀ।
ਜੀ।
ਤੇ ਕੇਬਲ ਵਨ ਤੇ ਆਉਣਾ ਵੀ ਮੈਨੂੰ ਲੱਗਦਾ ਫਿਲਮ ਦੀ ਬਹੁਤ ਵੱਡੀ ਕਾਮਯਾਬੀ ਆ, ਕਿਉਂਕਿ ਕੇਬਲ ਵਨ ਪਲੇਟਫਾਰਮ ਇੱਕ ਅਪਕਮਿੰਗ ਹੈ ਐਂਡ ਆਪਾਂ ਸਾਰੇ ਜਾਣਦੇ ਹਾਂ ਕਿ O T T is now the in thing, like ਜਿੱਦਾਂ ਤੁਸੀਂ ਕਿਸੇ ਦੇ ਐਗਜ਼ਾਮਪਲ ਦੇ ਕੇ ਮੈਂਸ਼ਨ ਕੀਤਾ।
ਹੂੰ
ਸੋ ਹੁਣ ਇਹ ਨਹੀਂ ਮੈਟਰ ਕਰਦਾ ਕਿ ਤੁਸੀਂ ਕਿਹੜੀ ਸਕਰੀਨ ਤੇ ਆ ਰਹੇ ਹੋ, ਇਹ ਮੈਟਰ ਕਰਦਾ ਕਿ ਤੁਸੀਂ ਕਿੰਨੀ ਆਡੀਅੰਸ ਤੱਕ ਪਹੁੰਚ ਰਹੇ ਹੋ। ਸੋ ਰੀਚ ਜਿਹੜੀ ਆ O T T ਦੀ ਬਹੁਤ ਵੱਡੀ ਹੋ ਗਈ ਆ।
ਐਗਜ਼ੈਕਟਲੀ। ਹੂੰ
ਸੋ ਤੁਸੀਂ ਇਕੱਲੇ ਇੱਥੇ ਹੀ ਨਹੀਂ ਬੈਠੇ, ਇਹਨੂੰ ਹੁਣ I think ਬਾਰਾਂ ਜਾਂ ਤੇਰਾਂ ਲੈਂਗੁਏਜਸ ਵਿੱਚ ਡੱਬ ਕੀਤਾ ਜਾ ਰਿਹਾ ਕੇਬਲ ਵਨ ਵੱਲੋਂ।
ਜੀ ਜੀ
ਪਤਾ ਨਹੀਂ ਕਿੱਥੇ ਕਿੱਥੇ ਕਿਹੜੀ ਲੈਂਗੁਏਜ ਦੇ ਬੰਦੇ ਨੇ ਗੁਰਮੁਖ ਦੇਖ ਲੈਣੀ ਆ। ਸੋ ਮੈਨੂੰ ਲੱਗਦਾ ਜੋ ਵੀ ਹੋਇਆ ਚੰਗਾ ਹੋਇਆ।
ਹੂੰ ਗੁਰਮੁਖ ਜਿਹੜਾ ਹੈ ਉਹ ਇੱਕ ਕਰੈਕਟਰ ਹੈ ਫਿਲਮ ਦੇ ਵਿੱਚ, ਹੈ ਨਾ?
ਯੈਸ,
ਤੁਹਾਡਾ ਜਿਹੜਾ ਕਰੈਕਟਰ ਸੀ ਉਹਦਾ ਨਾਮ ਗੁਰਮੁਖ ਹੈ, ਤੇ ਜਦੋਂ ਸਿੱਧੂ ਸਾਹਿਬ ਗੁਰਮੁਖ ਬਣੇ, ਹੈ ਨਾ, ਤਾਂ ਕੀ ਕੁਝ ਫੀਲ ਕਰ ਰਹੇ ਸੀ? ਜਿਵੇਂ ਆਮ ਸਾਰੇ ਐਕਟਰ ਕਹਿੰਦੇ ਨੇ ਵੀ ਜਦੋਂ ਆਪਾਂ ਕਰੈਕਟਰ 'ਚ ਹੁੰਨੇ ਆ ਜਾਂ ਤਾਂ ਫਿਲਮ ਆਪਾਂ ਕਰੈਕਟਰ 'ਚ ਹੀ ਰਹੀਦਾ, ਵੀ ਫਿਰ ਜਦੋਂ ਬੰਦਾ ਆਪਣੇ ਆਪ ਨੂੰ ਸ਼ੀਸ਼ੇ 'ਚ ਦੇਖਦਾ ਫਿਰ ਤੁਸੀਂ ਕੁਲਵਿੰਦਰ ਸਿੱਧੂ ਨਹੀਂ, ਤੁਸੀਂ ਗੁਰਮੁਖ ਨੂੰ ਦੇਖਦੇ ਹੋਵੋਗੇ। ਤੁਹਾਡਾ ਇਸ ਮੁਤਾਲਿਕ ਕੀ ਖਿਆਲ ਹੈ?
ਹਾਂ, ਇੱਦਾਂ ਹੁੰਦਾ ਗੁਰਨੀਤ ਕਿ ਦੋ ਤਰ੍ਹਾਂ ਦੇ ਐਕਟਰ ਹੁੰਦੇ ਆ। ਇੱਕ ਤਾਂ ਸਪੌਂਟੇਨੀਅਸ ਐਕਟਰ ਹੁੰਦੇ ਆ ਜਿਹੜੇ ਤੇ ਮੌਕੇ ਦੇ ਮੌਕੇ ਸਵਿਚ ਕਰਦੇ ਆ। ਜਿਵੇਂ ਸਾਰਾ ਨੂੰ ਮੈਂ ਸਪੌਂਟੇਨੀਅਸ ਐਕਟਰ ਮੰਨਦਾ, ਕਿਉਂਕਿ ਉਹਦਾ ਕਰੈਕਟਰ ਫਿਲਮ ਦੇ ਵਿੱਚ ਕਈ ਥਾਵਾਂ ਤੇ ਬਹੁਤ ਸੀਰੀਅਸ ਸੀਗਾ, ਪਰ ਉਹ ਉਸ ਤੋਂ ਪਹਿਲਾਂ ਵੀ ਉਹ ਨਾਰਮਲ ਰਹਿੰਦੀ ਸੀ, ਜਾਂ ਉਹਨਾਂ ਜੋ ਉਹਦੀ ਨੇਚਰ ਹੈ ਉਹਦੇ ਅਕੋਰਡਿੰਗਲੀ ਉਹ ਖੱਪ ਖੁੱਪ ਪਾਉਣੀ ਉਹਨੇ ਤੇ ਮਿੰਟਸ ਵਿੱਚ ਔਨ ਆਫ ਕਰਨਾ ਤੇ ਆਪਣੇ ਆਪ ਨੂੰ ਉਸ ਕਰੈਕਟਰ 'ਚ ਐਡਜਸਟ ਕਰਕੇ she performed really well in ਮਤਲਬ ਫਿਲਮ।
ਹੂੰ ਜੀ।
ਤੇ ਮੇਰਾ ਹੁੰਦਾ ਕਿ ਮੈਂ ਥੋੜ੍ਹਾ ਜਿਹਾ ਉਸ ਜ਼ੋਨ ਨੂੰ ਫੜ ਕੇ ਰੱਖਦਾ, ਜਿਵੇਂ ਤੁਸੀਂ ਗੱਲ ਕੀਤੀ ਨਾ, ਮੈਥਡ ਐਕਟਰ ਇੱਦਾਂ ਕਰਦੇ ਨੇ ਕਿ ਇੱਕ ਜ਼ੋਨ ਦੇ ਵਿੱਚ, ਇੱਕ ਮੂਡ ਦੇ ਵਿੱਚ, ਇੱਕ ਉਹ ਸੁਰਜੀ ਦੇ ਵਿੱਚ ਰਹਿਣਾ ਪਸੰਦ ਕਰਦੇ ਨੇ।
ਹੂੰ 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 ਹੂੰ
So I'm like that method actor. ਤੇ ਮੇਰਾ ਹੁਣ ਸਮੇਂ ਦੇ ਨਾਲ ਵਿਦ ਟਾਈਮ ਵਿਦ ਉਹ ਚੀਜ਼ਾਂ ਹੌਲੀ ਹੌਲੀ ਇਵੋਲਵ ਵੀ ਹੁੰਦੀਆਂ ਨੇ। ਹੁਣ ਮੈਂ ਆਪਣੇ ਆਪ ਨੂੰ ਇੱਕ ਟਰਾਂਜੀਸ਼ਨ ਵਿੱਚ ਸਮਝ ਰਿਹਾ ਕਿ ਹੁਣ ਮੈਂ ਕਾਫੀ ਕਰ ਲੈਣਾ ਹੁਣ ਦੋਨੋਂ ਤਰੀਕੇ ਨਾਲ। I can be a spontaneous ਜਦੋਂ ਮੈਨੂੰ ਰਿਕੁਆਇਰਡ ਹੈ, ਤੇ ਬਹੁਤ ਜ਼ਿਆਦਾ ਮੰਨ ਲਓ ਕੋਈ ਇੰਟੈਂਸਿਟੀ ਵਾਲਾ ਸੀਨ ਹੈ ਜਾਂ ਕੁਛ ਉਹੋ ਜਿਹਾ ਪਰਫੋਰਮ ਕਰਨਾ ਉਦੋਂ then I go into that zone also.
ਹੂੰ ਤੇ ਉਸ ਤੋਂ ਬਾਅਦ ਪੰਜਾਬੀ ਸਿਨੇਮੇ ਦਾ ਮਿਆਰ ਹੁਣ ਤੁਸੀਂ ਇਸ ਵਕਤ ਕਿੱਥੇ ਦੇਖ ਰਹੇ ਹੋ, ਵੀ ਕਿੱਥੇ ਤੱਕ ਪਹੁੰਚ ਚੁੱਕਿਆ ਹੈ?
ਬਹੁਤ ਵਧੀਆ, ਹੁਣ ਤਾਂ ਰਾਈਜ਼ ਹੀ ਕਰ ਰਿਹਾ Punjabi cinema, is rising, rising and rising definitely. ਜੇ ਆਪਾਂ ਸਾਊਥ ਨਾਲ ਕੰਪੇਅਰ ਕਰਾਂਗੇ ਤਾਂ ਆਪਾਂ ਕਿਤੇ ਵੀ ਨਹੀਂ ਆ, ਹਨਾ?
ਹੂੰ
ਸਾਊਥ ਨੇ ਤਾਂ ਈਵਨ ਹੁਣ ਬਾਲੀਵੁੱਡ ਨੂੰ ਵੀ ਪਿੱਛੇ ਛੱਡਤਾ।
ਜੀ।
ਤੇ ਪਰ ਆਪਾਂ ਐਵੇਂ ਤੇ ਕੰਪੇਅਰ ਕਰੀ ਜਾਈਏ, ਵਾਈ ਟੂ ਕੰਪੇਅਰ it? ਆਪਣੀ ਆਪਣੀ ਜਰਨੀ ਆ, ਆਪਣੀ ਪੰਜਾਬੀ ਲੈਂਗੁਏਜ ਦੀ, ਪੰਜਾਬੀ ਸਿਨੇਮਾ ਦੀ ਇੱਕ ਆਪਣੀ ਜਰਨੀ ਹੈ।
ਹੂੰ
ਆਪਾਂ ਆਪਣੀ ਪੇਸ ਤੇ ਅੱਗੇ ਵਧ ਰਹੇ ਹਾਂ, ਆਪਾਂ ਹਰ ਸਟੈਪ ਇੱਕ ਨਵਾਂ ਲੈ ਰਹੇ ਹਾਂ, ਨਵੀਆਂ ਫਿਲਮਾਂ, ਵੱਡੇ ਬਜਟ, ਹੋਰ ਹਰ ਤਰੀਕੇ ਦੇ ਨਵੇਂ ਐਕਸਪੈਰੀਮੈਂਟ, ਨਵੇਂ ਤਰ੍ਹਾਂ ਦੇ ਸਬਜੈਕਟਸ ਵੀ ਆਉਣੇ ਸ਼ੁਰੂ ਹੋ ਗਏ ਆ। ਸੋ ਆਮ ਸੈਟੀਸਫਾਈਡ।
ਤੇ ਫਿਲਮ ਦਾ ਜਿਹੜਾ ਸਬਜੈਕਟ ਹੈ ਉਹ ਹੈ ਵੀ ਜਦੋਂ ਇੱਕ ਕੁੜੀ ਨਾਲ ਸਰੀਰਕ ਸ਼ੋਸ਼ਣ ਹੁੰਦਾ ਹੈ, ਹੈ ਨਾ? ਤੇ ਬਾਕੀ ਉਹਦੀ ਅਸਲੀ ਕਹਾਣੀ ਕੀ ਹੈ ਉਹ ਤਾਂ ਸਾਨੂੰ ਦੇਖ ਕੇ ਪਤਾ ਲੱਗੂਗੀ, ਪਰ ਜਿਹੜੀ ਸਮਾਜ ਦੀ ਕੁਰੀਤੀ ਹੈ ਜਿਸ ਮੁਤਾਲਿਕ ਪਾਲੀ ਭੁਪਿੰਦਰ ਹੋਰਾਂ ਨੇ ਇਹਨੂੰ ਲਿਖਿਆ ਹੈ, ਤੇ ਤੁਹਾਡੀਆਂ ਯਕੀਨਨ ਉਹਨਾਂ ਨਾਲ ਬੜੀਆਂ ਸਾਰੀਆਂ ਮੀਟਿੰਗਸ ਹੋਈਆਂ ਹੋਣਗੀਆਂ। ਸੋ ਫਿਲਮ ਦੀ ਕਹਾਣੀ ਤੇ ਨਹੀਂ, ਪਰ ਮੈਂ ਫਿਲਮ ਦੇ ਸਬਜੈਕਟ ਦੀ ਗੱਲ ਕਰਾਂ ਤਾਂ ਉਹਨਾਂ ਨੇ ਇਹ ਆਈਡੀਆ ਕਿੱਥੋਂ ਲਿਆ?
ਇਹ ਤਾਂ ਪਾਲੀ ਜੀ ਦੱਸ ਸਕਣਗੇ ਕਿ ਉਹਨਾਂ ਨੇ ਆਈਡੀਆ ਕਿੱਥੋਂ ਲਿਆ।
ਕਿਉਂਕਿ ਉਹਨਾਂ ਨੇ ਆਉਣਾ ਸੀ ਨਾ ਹੁਣ, ਤਾਂ ਇਸ ਕਰਕੇ ਹੁਣ ਉਹਨਾਂ ਦਾ ਸਵਾਲ ਵੀ ਮੈਂ ਤੁਹਾਡੇ ਤੋਂ ਹੀ ਜਾਣਨਾ ਚਾਹ ਰਹੀ ਹਾਂ।
ਰਾਈਟ, ਹਾਂ, ਬੇਸਿਕਲੀ ਦੇਖੋ, ਇੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਵਿੱਚ ਅਕਸਰ ਹੋ ਜਾਂਦੀਆਂ, ਵਾਪਰ ਜਾਂਦੀਆਂ, ਆਪਾਂ ਨੂੰ ਪਤਾ ਹੀ ਆ ਨਿਰਭਇਆ ਕਾਂਡ ਬਾਰੇ ਨਾ ਕੁਛ ਸੁਣਿਆ, ਹੁਣ ਦੀਆਂ ਵੀ ਕਿਤੇ ਨਾ ਕਿਤੇ ਖਬਰਾਂ ਆਉਂਦੀਆਂ ਰਹਿੰਦੀਆਂ।
ਹੂੰ ਹੂੰ ਹੂੰ
ਵੈਰੀ ਅਨਫੋਰਚੂਨੇਟ ਕਿ ਇੰਡੀਆ 'ਚ ਇੱਦਾਂ ਦੇ ਇੰਸੀਡੈਂਟ ਹੁੰਦੇ ਨੇ। ਸੋ ਇਹੋ ਜਿਹਾ ਹੀ ਇੱਕ ਬੇਸਿਕਲੀ ਇੰਸੀਡੈਂਟ ਹੈ ਜਿਹੜਾ ਕਹਾਣੀ ਸਾਡੀ ਦਾ ਟਰਨਿੰਗ ਪੁਆਇੰਟ ਹੈ।
ਜੀ।
ਇਹ ਕਹਾਣੀ ਦਾ ਇੱਕ ਇੰਸੀਡੈਂਟ ਇਹ ਹੁੰਦਾ ਹੈ ਕਿ ਇੱਕ ਲੜਕੀ ਦਾ ਰੇਪ ਹੋ ਜਾਂਦਾ। ਇੱਕ ਬੰਦਾ ਹੈ ਜਿਹਦਾ ਨਾਂ ਗੁਰਮੁਖ ਸਿੰਘ ਹੈ ਤੇ ਜਿਹੜਾ ਗੁਰਸਿੱਖੀ 'ਚ ਬਲੀਵ ਕਰਦਾ, ਸਿੱਖੀ ਜਿਹਨੂੰ ਲੱਗਦਾ ਕਿ ਸਿੱਖੀ ਉਹਦੇ ਅੰਦਰ ਹੈ, ਤੇ ਪਰ ਉਹਦੇ ਸਾਹਮਣੇ ਇੱਕ ਚੈਲੰਜ ਆਉਂਦਾ ਸਰਟਨ ਆਹ ਵਾਲਾ ਕਿ ਉਹਦੇ ਸਾਹਮਣੇ ਇੱਕ ਕੁੜੀ ਚੱਕੀ ਜਾਂਦੀ ਆ, ਸਾਹਮਣੇ ਉਹ ਮਤਲਬ ਉਹਦੇ ਉਹ ਘਟਨਾ ਵਾਪਰੀ ਹੁੰਦੀ ਆ, ਪਰ ਉਹ ਬੋਲ ਨਹੀਂ ਪਾਉਂਦਾ, ਡਰ ਜਾਂਦਾ।
ਹੂੰ ਹੂੰ
ਸੋ ਉਹਦਾ ਜਿਹੜਾ ਇੰਟਰਨਲ ਟਰੋਮਾ ਹੈ, ਫੀਅਰ ਹੈ, ਅੰਦਰ ਦਾ ਡਰ ਹੈ, ਪਹਿਲਾਂ ਤਾਂ ਆਪਣੇ ਡਰ ਨੂੰ ਜਿੱਤਦਾ ਹੈ, ਹਨਾ, ਵਿਦ ਤੁਸੀਂ ਕਹਿ ਲਓ ਗੁਰਬਾਣੀ ਦੇ ਨਾਲ ਜਾਂ ਆਪਣੀ ਆਪਣੀ ਉਹ ਅਧਿਆਤਮਿਕਤਾ ਦੇ ਨਾਲ, ਜਾਂ ਆਪਣਾ ਉਹ ਆਪਣੇ ਆਪ ਨੂੰ ਸਟਰੈਂਥਨ ਕਰਦਾ।
ਜੀ। ਹੂੰ
ਫਿਰ ਉਹ ਸਮਾਜ ਵਿੱਚ ਆ ਕੇ ਉਹ ਘਟਨਾ ਦੱਸਦਾ ਕਿ ਮੇਰੇ ਸਾਹਮਣੇ ਇਹ ਕੁੜੀ ਚੱਕੀ ਗਈ ਸੀ। ਫਿਰ ਉਹ ਸਮਾਜ ਉਹਨੂੰ ਕਿੱਦਾਂ ਦਬਾਉਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਸਿਸਟਮ ਬਣਿਆ ਕਿਸੇ ਬਹੁਤ ਵੱਡੇ ਧਨਾਢ ਦਾ ਉਹ ਬੇਟਾ ਹੈ। ਸੋ ਉਹ ਸਾਰੇ ਚੈਲੰਜਸ ਦੇ ਵਿੱਚੋਂ ਨਿਕਲਦਾ ਹੋਇਆ ਇੱਕ ਗੁਰਮੁਖ ਦੀ ਜਰਨੀ ਹੈ। ਐਂਡ ਬਹੁਤ ਸਾਰੇ ਬਾਕੀ ਫੀਮੇਲ ਕਰੈਕਟਰਸ ਨੇ ਇਹਦੇ ਵਿੱਚ ਬਹੁਤ ਅੱਛਾ ਕੰਮ ਕੀਤਾ, ਜਿਵੇਂ ਸਾਰਾ ਹੈਗੀ ਆ, ਗੁਰਲੀਨ ਚੋਪੜਾ ਦਾ ਕਰੈਕਟਰ ਬਹੁਤ ਇੰਟਰਸਟਿੰਗ ਹੈ, ਜਿਹੜੀ ਕੁੜੀ ਨੇ ਉਹ ਵਿਕਟਮ ਦਾ ਕਿਰਦਾਰ ਕੀਤਾ ਆਕਾਂਕਸ਼ਾ, ਉਹਦਾ ਬਹੁਤ ਕਮਾਲ ਦਾ ਹੈ।
ਜੀ।
ਸਰਦਾਰ ਸੋਹੀ ਤੁਹਾਨੂੰ ਬੜੇ ਨਵੇਂ ਰੰਗ ਵਿੱਚ ਨਵੇਂ ਤਰੀਕਾ ਦਾ ਕਰੈਕਟਰ ਕਰਦੇ ਦਿਖਣਗੇ।
ਹੂੰ ਹੂੰ
ਆਪਣੇ ਹਰਜੀਤ ਵਾਲੀਆ ਨੇ, ਉਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ ਹੈ। ਤੋਤੀ ਹੈ ਆਪਣਾ ਮੇਰਾ ਵੀਰ। ਸੋ ਬਹੁਤ ਸਾਰੇ ਐਕਟਰਸ ਨੇ। ਜਿਹੜੀ ਲੜਕੀ ਬੇਟੀ ਬਣੀ ਹੈ ਅਨਮੋਲ, ਉਹ ਬਹੁਤ ਕਮਾਲ ਦਾ ਕਰੈਕਟਰ ਹੈ। ਸੋ ਮੈਨੂੰ ਲੱਗਦਾ ਹੈ ਕਿ ਓਵਰਆਲ ਹਰ ਆਰਟਿਸਟ ਨੇ, ਹਰ ਟੈਕਨੀਸ਼ੀਅਨ ਨੇ, ਸਾਡੇ ਸਿਨੇਮੈਟੋਗ੍ਰਾਫਰ ਨੇ, ਸਾਡੇ ਡਾਇਰੈਕਟਰ ਸਾਹਿਬ ਨੇ, ਰਾਈਟਰ ਨੇ, ਸਾਰਿਆਂ ਨੇ ਕੰਮ ਬਹੁਤ ਅੱਛਾ ਕੀਤਾ।
ਜੀ। ਕੁਲਵਿੰਦਰ ਜੀ, ਆਪਾਂ ਜ਼ਿੰਦਗੀ 'ਚ ਵੀ ਇਹੀ ਦੇਖਦੇ ਹਾਂ ਨਾ ਵੀ ਤੁਹਾਨੂੰ ਪਤਾ ਨਹੀਂ ਹੁੰਦਾ ਵੀ ਇੱਕ ਸੈਕਿੰਡ ਦੇ ਵਿੱਚ ਕੀ ਹੋ ਜਾਣਾ ਹੈ ਨਾ, ਇੱਕ ਸੈਕਿੰਡ ਦੇ ਵਿੱਚ ਜਿਹੜੀ ਹੈ ਉਹ ਫੁੱਲਾਂ ਦੀ ਬਹਾਰ ਵੀ ਹੋ ਸਕਦੀ ਹੈ, ਇੱਕ ਸੈਕਿੰਡ ਦੇ ਵਿੱਚ ਤੁਹਾਡਾ ਜਿਹੜੀ ਪੂਰੀ ਦੀ ਪੂਰੀ ਲਾਈਫ ਹੈ ਉਹਨੂੰ ਦੇਖਣ ਦਾ ਨਜ਼ਰੀਆ ਬਦਲ ਜਾਂਦਾ। ਤੇ ਫਿਲਮ ਦੀ ਕਹਾਣੀ ਵੀ ਕਿਤੇ ਨਾ ਕਿਤੇ ਐਵੇਂ ਹੈ ਵੀ ਇੱਕ ਰੈਂਡਮ ਤੁਰਿਆ ਫਿਰਿਆ ਜਾਂਦਾ ਬੰਦਾ, ਉਹਦੇ ਸਾਹਮਣੇ ਕੋਈ ਇਸ ਤਰ੍ਹਾਂ ਦਾ ਸੀਨ ਵਾਪਰਿਆ ਤੇ ਕਿਵੇਂ ਉਸ ਨੇ ਉਹਦੀ ਪੂਰੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੱਤਾ, ਹੈ ਨਾ। ਲਾਈਫ ਐਕਚੁਅਲੀ ਜਿਹੜੀ ਹੈ, ਮੈਨੂੰ ਲੱਗਦਾ ਵੀ ਐਨਕਾਊਂਟਰ ਹੀ ਹੁੰਦੇ ਆ। ਐਨਕਾਊਂਟਰ ਕਿਤੇ ਵੈਸੇ ਅਸਲੀ ਐਨਕਾਊਂਟਰ ਵੀ ਹੋ ਸਕਦਾ, ਕਿਸੇ ਨਾਲ ਪਿਆਰ ਹੋਣਾ ਵੀ ਐਨਕਾਊਂਟਰ ਹੋ ਸਕਦਾ ਜਾਂ ਕੋਈ ਇੱਦਾਂ ਦੀ ਘਟਨਾ ਵੀ ਹੋ ਸਕਦੀ ਹੈ ਨਾ। ਤੁਸੀਂ ਮੀਡੀਆ ਬੈਕਗ੍ਰਾਉਂਡ ਤੋਂ ਰਹੇ ਹੋ, ਜਲੰਧਰ ਤੋਂ ਬਿਲੋਂਗ ਕਰਦੇ ਹੋ, ਤਾਂ ਐਜ਼ ਅ ਜਰਨਲਿਸਟ ਜਦੋਂ ਆਪਾਂ ਇਹਨਾਂ ਤਮਾਮ ਚੀਜ਼ਾਂ ਨੂੰ ਦੇਖੀਏ ਤਾਂ ਮੈਨੂੰ ਲੱਗਦਾ ਵੀ ਤੁਸੀਂ ਉਹਨਾਂ ਕਾਫੀ ਚੀਜ਼ਾਂ ਚੋਂ, ਕਾਫੀ ਲੋਕਾਂ ਚੋਂ, ਉਹਨਾਂ ਕਹਾਣੀਆਂ ਚੋਂ ਦਰਗੁਜ਼ਰ ਹੋਏ ਹੋਵੋਗੇ ਯਕੀਨਨ, ਤੇ ਫਿਰ ਮੈਨੂੰ ਲੱਗਦਾ ਹੋਰ ਸੰਜੀਦਾ ਹੋ ਕੇ ਤੁਸੀਂ ਉਸ ਕਿਰਦਾਰ ਨੂੰ ਜੀਵਿਆ ਹੋਏਗਾ, ਨਿਭਾਇਆ ਹੋਏਗਾ।
ਹਾਂ, ਬਿਲਕੁਲ ਗੁਰਨੀਤ, ਤੁਸੀਂ ਬੜਾ ਇੰਪੋਰਟੈਂਟ ਸਵਾਲ ਪੁੱਛਿਆ, ਕਿਉਂਕਿ ਜਦੋਂ ਮੈਂ ਆਪਣੀ ਜਰਨੀ ਸ਼ੁਰੂ ਕੀਤੀ ਸੀ after my post graduation in mass communication, ਮੈਂ ਬਤੌਰ ਪੱਤਰਕਾਰ ਸ਼ੁਰੂ ਕੀਤੀ ਸੀ ਤੇ I think ਮੇਰਾ ਦੂਜਾ ਤੀਜਾ ਦਿਨ ਹੀ ਸੀਗਾ ਜਦੋਂ ਮੈਂ ਕਵਰੇਜ ਲਈ ਫੀਲਡ ਵਿੱਚ ਗਿਆ ਤੇ ਦੋ ਬੱਚੇ ਸੀਗੇ, I think ਅੱਠ ਅੱਠ ਨੌ ਨੌ ਸਾਲ ਦੀ ਏਜ ਹੋਣੇ ਆ, ਤੇ ਉਹਨਾਂ ਨੂੰ ਉਹਦੇ ਵਿੱਚ ਇੱਕ ਉਹਦੇ 'ਚ ਇੱਕ ਤਲਾਬ ਦੇ ਵਿੱਚ ਉਹਨਾਂ ਦੀਆਂ ਦੋਨਾਂ ਦੀਆਂ ਡੈੱਡ ਬੋਡੀਜ਼ ਤੈਰ ਰਹੀਆਂ ਸੀਗੀਆਂ।
ਹੂੰ ਹੂੰ ਜੀ।
ਤੇ ਉਹ ਬੋਡੀਜ਼ ਜਿਹੜੀਆਂ ਸੀ, ਬਾਅਦ ਚ ਪੁਲਿਸ ਨੇ ਇਨਵੈਸਟੀਗੇਟ ਕੀਤਾ ਤੇ ਉਹ ਦੋਨਾਂ ਬੱਚਿਆਂ ਨੂੰ ਸੋਡੋਮਡਾਈਜ਼ ਕਰਕੇ ਤੇ ਕਿਸੇ ਨੇ ਉਹਦੇ ਵਿੱਚ ਸੁੱਟਿਆ ਹੋਇਆ ਸੀ, ਉਹ ਮਾਰ ਦਿੱਤੇ ਗਏ ਸੀ। ਫਿਰ ਉਹ ਇਨਵੈਸਟੀਗੇਸ਼ਨ ਤੇ ਅਸੀਂ ਉਹਦੇ ਫਾਲੋ ਅਪ ਕਰਦੇ ਰਹੇ ਤੇ ਫਿਰ ਉਹ ਦਰਬਾਰਾ ਸਿੰਘ ਕਰਕੇ ਕੋਈ ਬੰਦਾ ਸੀਗਾ, ਕੋਈ ਉੱਥੇ ਦਾ ਕਪੂਰਥਲੇ ਦਾ ਇੱਕ ਐਕਸ ਫੌਜੀ ਸੀਗਾ, ਸਾਈਕੋ ਸੀਗਾ, ਉਹਨੇ ਫਿਰ ਬਹੁਤ ਸਾਰੇ ਬੱਚਿਆਂ ਨੂੰ ਬੇਬੀ ਕਿਲਰ ਦੇ ਨਾਂ ਤੇ ਉਹ ਬਾਅਦ ਚ ਉਹ ਮੀਡੀਆ ਨੇ ਉਹਨੂੰ ਬੇਬੀ ਕਿਲਰ ਦਾ ਨਾਮ ਦਿੱਤਾ।
ਹੂੰ
ਸੋ ਉਹ ਇੱਕ ਸਟੋਰੀ ਸੀ ਜਿਹੜੀ ਮੈਂ ਇਨੀਸ਼ੀਅਲ ਦਿਨਾਂ ਦੇ ਵਿੱਚ ਕਵਰ ਕੀਤੀ ਤੇ ਉਹਦਾ ਬੜਾ ਤਕੜਾ ਇੰਪੈਕਟ ਸੀਗਾ।
ਹੂੰ
ਤੇ ਉਹ ਸਮਾਜ ਵਿੱਚ ਜਦੋਂ ਇਹੋ ਜਿਹੀਆਂ ਚੀਜ਼ਾਂ ਵਿਚਰਦੀਆਂ ਨੇ, ਤੁਹਾਡੀ ਰੂਹ ਨੂੰ ਕਈ ਵਾਰ ਝੰਜੋੜ ਦਿੰਦੀਆਂ, ਤੇ ਉਹ ਮੈਂ ਤਾਂ ਲਾਈਵ ਇਹ
ਨਾ ਭੁੱਲਣਯੋਗ ਘਟਨਾਵਾਂ ਹੋ ਜਾਂਦੀਆਂ ਹੈ ਨਾ। ਜਦੋਂ ਪੰਜਾਬੀ ਸਿਨੇਮੇ 'ਚ ਆਪਾਂ ਦੇਖਦੇ ਹਾਂ ਨਾ, ਖਾਸ ਕਰਕੇ ਕਾਮੇਡੀ, ਆਪਾਂ ਮਤਲਬ ਹਰੇਕ ਬੰਦੇ ਦੇ ਦਿਮਾਗ ਵਿੱਚ ਇੱਕ ਛਵੀ ਹੁੰਦੀ ਹੈ ਵੀ ਕਾਮੇਡੀ ਜ਼ਰੂਰ ਹੋਏਗੀ, ਪਰ ਜਿਵੇਂ ਦਾ ਫਿਲਮ ਦਾ ਸਬਜੈਕਟ ਹੈ, ਜਦੋਂ ਤੁਸੀਂ ਇਹਨੂੰ ਫਿਲਮਾ ਰਹੇ ਹੋਵੋਗੇ ਤਾਂ ਉਦੋਂ ਸੈੱਟ ਤੇ ਇੱਕ ਅਜੀਬ ਜਿਹਾ ਮਾਹੌਲ ਜ਼ਰੂਰ ਬਣ ਜਾਂਦਾ ਹੋਏਗਾ, ਕੁਛ ਯਾਦ ਹੈ?
ਹਾਂ ਹਾਂ, ਇਹ ਜ਼ਰੂਰ ਸਾਡੇ ਡਾਇਰੈਕਟਰ ਸਾਹਿਬ ਵੀ ਧਿਆਨ ਰੱਖਦੇ ਸੀ ਕਿ ਜਦੋਂ ਬਹੁਤ ਸਾਰੇ ਇੰਟੈਂਸ ਸੀਨ ਕਰਨੇ ਸੀਗੇ, ਕਾਫੀ ਇੰਟੈਂਸਿਟੀ ਵਾਲੇ ਸੀਨ ਹੈਗੇ ਇਹਦੇ ਵਿੱਚ।
ਜੀ।
ਸ਼ੁਰੂ ਫਿਲਮ ਲਾਈਟਰ ਨੋਟ 'ਤੇ ਹੁੰਦੀ ਆ, ਬਹੁਤ ਸਾਰੀਆਂ ਲਾਈਟ ਮੂਵਮੈਂਟਸ ਵੀ ਨੇ ਮੇਰੀਆਂ ਫੈਮਿਲੀ ਨਾਲ, ਬੱਚੀ ਨਾਲ, ਸਾਰਾ ਕੁਛ, ਤੇ ਪਰ ਇੱਕ ਲੈਵਲ 'ਤੇ ਜਦੋਂ ਟਰਨਿੰਗ ਪੁਆਇੰਟ ਇਹ ਘਟਨਾ ਵਾਲਾ ਹੁੰਦਾ ਤੇ ਉਸ ਤੋਂ ਬਾਅਦ ਬਹੁਤ ਸਾਰੇ ਇੰਟੈਂਸਿਟੀ ਵਾਲੇ ਸੀਨ ਹੁੰਦੇ ਸੀ ਤੇ ਪਾਲੀ ਜੀ ਬਹੁਤ ਕੰਟਰੋਲਡ ਐਨਵਾਇਰਮੈਂਟ ਬਣਾ ਕੇ ਰੱਖਦੇ ਸੀ ਤਾਂ ਕਿ ਆਰਟਿਸਟ ਆਪਣਾ ਇਮੋਸ਼ਨਸ ਪਰਫੋਰਮ ਕਰ ਪਾਉਣ, ਉਹ ਐਕਸਪ੍ਰੈਸ ਕਰ ਪਾਉਣ, ਤੇ ਵਧੀਆ ਮੈਨੂੰ ਲੱਗਦਾ ਆਊਟਪੁੱਟ ਨਿਕਲ ਕੇ ਆਈ ਆ।
ਹੂੰ ਹੂੰ
ਜੋ ਫਾਈਨਲ ਮੈਂ ਪ੍ਰੀਵਿਊ ਦੇਖਿਆ ਫਿਲਮ ਦਾ, it was awesome.
ਤੇ ਕੇਵਲ
ਇਹ ਨਹੀਂ ਕਿ ਮੇਰੀ ਫਿਲਮ ਇਸ ਕਰਕੇ ਕਹਿ ਰਿਹਾ, ਵਾਕਿਆ ਹੀ ਮੈਨੂੰ ਲੱਗਦਾ ਹੈ ਕਿ ਫਿਲਮ 'ਚ ਬਹੁਤ ਜ਼ਬਰਦਸਤ ਸਪਾਰਕ ਹੈਗਾ।
ਜੀ। ਅੱਛਾ, ਜਦੋਂ ਆਰਟਿਸਟ ਦੇ ਮੂੰਹ ਤੇ ਮੇਕਅਪ ਲੱਗਦਾ ਲੱਗਦਾ ਹੈ ਨਾ, ਹੁਣ ਥੋੜ੍ਹਾ ਜਿਹਾ ਮੈਂ ਨਾ ਲਾਈਟ ਮੋਡ ਤੇ ਲੈ ਕੇ ਆ ਰਹੀ ਹਾਂ ਕਨਵਰਸੇਸ਼ਨ ਨੂੰ, ਭਾਰੀ ਭਰਕਮ ਗੱਲਾਂ ਕਾਫੀ ਹੋ ਗਈਆਂ, ਤਾਂ ਉਦੋਂ ਉਹਨੂੰ ਆਪਣਾ ਆਪ ਕਈ ਵਾਰ ਪਛਾਣ ਵੀ ਨਹੀਂ ਆਉਂਦਾ ਹੈ ਨਾ। ਮੈਨੂੰ ਲੱਗਦਾ ਵੀ ਆਮ ਜ਼ਿੰਦਗੀ ਵਿੱਚ ਵੀ ਆਪਾਂ ਇੱਦਾਂ ਦੇ ਹੀ ਹੁੰਦੇ ਹਾਂ। ਹੁਣ ਤੁਹਾਡੀ ਵੀ ਏਜ ਕਾਫੀ ਹੋ ਗਈ ਹੈ, ਦਸ ਬਾਰਾਂ ਸਾਲ ਦਾ ਫਿਲਮਾਂ ਦੇ ਵਿੱਚ ਐਕਸਪੀਰੀਅੰਸ ਹੋ ਗਿਆ ਹੈ ਨਾ, ਤੇ ਆਪਾਂ ਹਰ ਰੋਜ਼ ਤੁਸੀਂ ਵੀ ਤੇ ਜਿਹੜੀ ਸਾਡੀ ਫੀਲਡ ਵੀ ਆ, ਕਿੰਨੇ ਬੰਦਿਆਂ ਨੂੰ ਰੋਜ਼ ਮਿਲਦੇ ਆ ਤੇ ਹਰ ਬੰਦੇ ਨੂੰ ਮਿਲ ਕੇ ਸਾਡਾ ਚੈਨਲ ਚੇਂਜ ਹੋ ਜਾਂਦਾ, ਕਿਉਂਕਿ ਆਪਾਂ ਉਹਦੇ ਸਾਈਕੀ ਦੇ ਹਿਸਾਬ ਨਾਲ, ਉਹਦੇ ਲੈਵਲ ਦੇ ਹਿਸਾਬ ਨਾਲ ਗੱਲ ਕਰਨੀ ਹੁੰਦੀ ਹੈ। ਤੇ ਗੰਗਾ ਗਏ ਗੰਗਾ ਰਾਮ, ਜਮਨਾ ਗਏ ਜਮਨਾ ਦਾਸ, ਉਹ ਕਈ ਵਾਰ ਇਦਾਂ ਨਹੀਂ ਫੀਲ ਹੁੰਦਾ ਜਦੋਂ ਸ਼ਾਮ ਨੂੰ ਜਾ ਕੇ ਸ਼ੀਸ਼ਾ ਦੇਖੀਏ ਵੀ ਅਸੀਂ ਤਾਂ ਉਹ ਹੈ ਹੀ ਨਹੀਂ ਜੋ ਅਸੀਂ ਅੰਦਰੋਂ ਫੀਲ ਕਰਦੇ ਹਾਂ, ਜਾਂ ਸਾਨੂੰ ਕੋਈ ਉਵੇਂ ਸਮਝ ਨਹੀਂ ਪਾ ਰਿਹਾ?
ਹਾਂ, ਮੈਨੂੰ ਲੱਗਦਾ ਇਹਦੀ ਨਾ ਬੜਾ ਇੱਕ ਸਿੰਪਲ ਹੈ ਕਿ be true to yourself. ਮੈਂ ਘੱਟੋ ਘੱਟ ਜ਼ਰੂਰ ਅਟੈਂਪਟ ਕਰਦਾ, ਮੇਰਾ ਇਹ ਨਹੀਂ ਹੁੰਦਾ ਗੰਗਾ ਗਏ ਗੰਗਾ ਰਾਮ ਤੇ ਜਮਨਾ ਗਏ ਜਮਨਾ ਦਾਸ ਵਾਲਾ। ਮੇਰਾ ਜੋ ਹੈਗਾ, ਜਿਸ ਬੰਦੇ ਨੂੰ ਮੈਂ ਜਿੱਦਾਂ ਸਾਲਾਂ ਤੋਂ ਡੀਲ ਕਰਦਾ ਆ ਰਿਹਾ, ਨੋ ਮੈਟਰ ਉਹਦਾ ਅੱਜ ਸਟੇਟਸ ਕੀ ਆ ਜਾਂ ਹਨਾ, ਮੇਰੇ ਜਿੱਦਾਂ ਬਹੁਤ ਪੁਰਾਣੇ ਦੋਸਤ ਨੇ ਜਾਂ ਅਸੀਂ ਇੱਕ ਦੂਜੇ ਨੂੰ ਇਹ ਨਹੀਂ ਟਰੀਟ ਕਰਦੇ ਕਿ ਸਟੇਟਸ ਦੇ ਅਕੋਰਡਿੰਗਲੀ ਜਾਂ ਇਹ ਬਹੁਤ ਅੱਗੇ ਨਿਕਲ ਗਿਆ ਤੇ ਇਹਨੂੰ ਹੁਣ ਭਾਜੀ ਲਾਉਣਾ ਸ਼ੁਰੂ ਕਰ ਦਿਓ।
ਜੀ ਜੀ।
It's never like that. So we are always ਜਿੱਦਾਂ ਦਾ ਜਿਹਦੇ ਨਾਲ ਜਿਹੋ ਜਿਹਾ ਸੰਬੰਧ ਚੱਲਿਆ ਆ ਰਿਹਾ, ਮੈਂ ਉਹਦੇ 'ਚ ਹੀ ਬਲੀਵ ਕਰਦਾ ਕਿ ਉਹਨੂੰ ਉਸ ਢੰਗ ਨਾਲ ਜਿੰਨਾ ਟਰੂ ਟੂ ਯੋਰਸੈਲਫ ਰਹੋ, ਟਰੂ ਟੂ ਈਚ ਅਦਰ ਰਹੋ, ਉਹ ਮੈਨੂੰ ਲੱਗਦਾ ਕਿ ਇੱਕ ਬੜਾ ਜ਼ਿੰਦਗੀ ਬੜੀ ਈਜ਼ੀ, ਆਸਾਨ ਤੇ ਸੌਖੀ ਰਹਿੰਦੀ ਹੈ।
ਹੂੰ ਜੀ। ਅੱਛਾ, ਬਸ ਇੱਕ ਜਾਂਦੇ ਜਾਂਦੇ ਆਖਰੀ ਸਵਾਲ ਕਿ ਕੇਬਲ ਵਨ ਤੋਂ ਕਿਸ ਤਰ੍ਹਾਂ ਦੀਆਂ ਆਸਾਂ ਨੇ ਜਾਂ ਕਿੰਨਾ ਕੁ ਮਨ ਦੇ ਵਿੱਚ ਉਤਸ਼ਾਹ ਹੈ ਵੀ ਜਲਦੀ ਜਲਦੀ ਇਹ ਫਿਲਮ ਰਿਲੀਜ਼ ਹੋ ਜੇ ਤੇ ਜਦੋਂ ਇਸ ਪਰਦੇ ਤੇ ਆਵੇ, ਇਸ ਪਲੇਟਫਾਰਮ ਤੇ ਆਵੇ, ਤਾਂ ਲੋਕਾਂ ਦਾ ਰਿਸਪੌਂਸ ਜਾਣਨ ਦੀ ਕਿੰਨੀ ਕੁ ਇੱਛਾ ਮਨ ਦੇ ਵਿੱਚ?
ਬਹੁਤ ਜ਼ਿਆਦਾ ਇੱਛਾ ਹੈ, ਕਿਉਂਕਿ ਮੈਂ ਕੇਬਲ ਵਨ ਦਾ ਖੁਦ ਸਬਸਕ੍ਰਾਈਬਰ ਹਾਂ ਇਸ ਵੇਲੇ ਤੇ ਮੈਂ ਦੇਖ ਰਿਹਾ ਉੱਤੇ ਕੰਟੈਂਟ ਬਹੁਤ ਅੱਛਾ ਡੇ ਬਾਈ ਡੇ ਅਪਲੋਡ ਹੋ ਰਿਹਾ ਤੇ ਮੈਨੂੰ ਲੱਗਦਾ ਹੈ ਕਿ ਕਾਫੀ ਨਵੇਂ ਲੋਕ, ਪੰਜਾਬੀ ਲੋਕ, ਈਵਨ ਅਦਰ ਲੈਂਗੁਏਜਸ ਦੇ ਲੋਕ ਵੀ ਉਸ ਪਲੇਟਫਾਰਮ ਤੇ ਆ ਰਹੇ ਨੇ, ਜੁੜ ਰਹੇ ਨੇ ਤੇ ਇਹ ਫਿਲਮ ਜਦੋਂ ਆਊਗੀ ਤਾਂ ਉਮੀਦ ਹੈ ਕਿ ਬਹੁਤ ਅੱਛਾ ਰਿਸਪਾਂਸ ਆਊਗਾ।
ਸੋ ਬਹੁਤ ਬਹੁਤ ਧੰਨਵਾਦ, ਮਜ਼ਾ ਆਇਆ ਗੱਲਬਾਤ ਕਰਕੇ। ਸੋ ਮੈਨੂੰ ਲੱਗਦਾ ਵੀ ਕੇਬਲ ਵਨ ਦਾ ਇਹ ਜਿਹੜਾ ਇੱਕ ਇਨੀਸ਼ੀਏਟਿਵ ਹੈ ਉਹ ਸਾਡੇ ਸਾਰਿਆਂ ਵਾਸਤੇ ਬਹੁਤ ਹੀ ਕਮਾਲ ਦਾ ਹੈ, ਕਿਉਂਕਿ ਇਸ ਤਰ੍ਹਾਂ ਦੇ ਸਬਜੈਕਟਸ ਨੂੰ ਚੁਣਨਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ ਔਰ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਸਮਾਜ ਦੇ ਅੱਗੇ ਲੈ ਕੇ ਆਉਣਾ ਵੀ ਲਾਜ਼ਮੀ ਹੈ, ਬਹੁਤ ਇੰਪੋਰਟੈਂਟ ਹੈ। ਸੋ ਉਮੀਦ ਕਰਦੇ ਹਾਂ ਕਿ ਇਹ ਫਿਲਮ ਜਿਹੜੀ ਹੈ ਉਹ ਲੋਕਾਂ ਨੂੰ ਪਸੰਦ ਜ਼ਰੂਰ ਆਏਗੀ, ਨਾਲ ਦੀ ਨਾਲ ਜਾਗਰੂਕਤਾ ਵੀ ਜ਼ਰੂਰ ਉਹਨਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਫੈਲਾਏਗੀ ਜਾਂ ਮਨਾਂ ਨੂੰ ਰੌਸ਼ਨ ਕਰੇਗੀ, ਜਾਂ ਕਿਸੇ ਇੱਕ ਵੀ ਬੰਦੇ ਦੇ ਜੇਕਰ ਇਹ ਦਿਮਾਗ ਨੂੰ ਚੇਂਜ ਕਰਦੀ ਹੈ ਜਾਂ ਉਹਦੇ ਸੋਚਣ ਦੇ ਨਜ਼ਰੀਏ ਨੂੰ ਚੇਂਜ ਕਰਦੀ ਹੈ, ਬਸ ਮੈਨੂੰ ਲੱਗਦਾ ਫਿਲਮ ਦਾ ਇਹੀ ਹਾਸਲ ਹੁੰਦਾ। ਬਾਕੀ ਕੁਲਵਿੰਦਰ ਸਿੱਧੂ ਜੀ ਨਾਲ ਜਿਹੜੀ ਗੁਫ਼ਤਗੂ ਹੋਈ ਬਹੁਤ ਮਜ਼ੇਦਾਰ ਰਹੀ। ਉਮੀਦ ਕਰਦੇ ਹਾਂ ਕਿ ਅੱਜ ਦਾ ਪ੍ਰੋਗਰਾਮ ਤੁਸੀਂ ਪਸੰਦ ਕੀਤਾ ਹੋਵੇਗਾ। ਮੈਨੂੰ ਗੁਰਨੀਤ ਤੋਂ ਦਿਓ ਇਜਾਜ਼ਤ, ਫਿਲਹਾਲ ਪ੍ਰੋਗਰਾਮ ਨੂੰ ਇੱਥੇ ਹੀ ਖਤਮ ਕਰਨ ਦੀ। ਅਗਲੀ ਮਰਤਬਾ ਫਿਰ ਕਿਸੇ ਡਿਗਨਿਟਰੀ ਦੇ ਨਾਲ ਤੁਹਾਡੇ ਨਾਲ ਗੁਫ਼ਤਗੂ ਜ਼ਰੂਰ ਕਰਾਂਗੇ। ਤਦ ਤੱਕ ਲਈ ਤੁਸੀਂ ਦੇਖਦੇ ਰਹੋ the unmute.